ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਮੰਡ ਵਾਲੇ ਖੇਤਾਂ ਦੇ ਵਿੱਚ ਪਹੁੰਚ ਗਏ ਜੀ। ਅੱਜ ਜਿਹੜਾ ਪਾਣੀ ਛੱਡਣ ਦੀ ਉਰੇ ਵਾਰੀ ਸੀਗੀ ਆਪਣੀ। ਜਿਹੜਾ ਸਾਡਾ ਦੂਸਰਾ ਮਿੱਤਰ ਉਰੇ ਸਾਂਝੀਦਾਰ ਹੈਗਾ ਰੋਡਾ ਬਾਈ, ਉਹਨੇ ਆਪਣੇ ਧਾਨਾਂ ਦਾ ਸਾਰਾ ਕੰਮ ਨਿਬੇੜ ਲਿਆ, ਹੁਣ ਸਾਡੀ ਵਾਰੀ ਸ਼ੁਰੂ ਹੋ ਗਈ। ਤੇ ਅੱਜ ਡੇਢ ਕੁ ਕਿੱਲੇ ਦੇ ਕਰੀਬ ਪਾਣੀ ਭਰ ਗਿਆ ਹੁਣ, ਤੇ ਵਿੱਕੀ ਲੱਗਿਆ ਹੋਇਆ ਏ ਕੱਦੂ ਕਰਨ, ਤੇ ਮੈਂ ਵੀ ਹੁਣ ਪਹੁੰਚ ਗਿਆ। ਡੰਗਰ ਵੱਛੇ ਦਾ ਸ਼ਾਮ ਦਾ ਟਾਈਮ ਸਾਰਾ ਕੰਮ ਨਿਬੇੜ ਕੇ ਹੁਣ ਡੰਗਰ ਵੱਛੇ ਦਾ, ਤੇ ਹੁਣ ਇੱਥੇ ਦੇਖਦੇ ਹਾਂ ਕਿੰਨਾ ਕੁ ਪਾਣੀ, ਕਿੱਦਾਂ ਕਿਆ ਹਿਸਾਬ ਕਿਤਾਬ ਚੱਲਦਾ ਏ। ਬਾਰਾਂ ਵਜੇ ਲਾਈਟ ਆਈ ਸੀਗੀ ਜੀ, ਤੇ ਬਾਰਾਂ ਵਜੇ ਦੇ ਬਾਅਦ ਵਿੱਚ ਹੁਣ ਫਿਰ ਤਕਰੀਬਨ ਇਸ ਸਮੇਂ ਟਾਈਮ ਹੋ ਗਿਆ ਛੇ ਵੱਜ ਗਏ, ਚਾਰ ਮਿੰਟ ਬਾਕੀ ਆ ਹਾਲ। ਛੇ ਘੰਟੇ ਦੇ ਵਿੱਚ ਹੈ। ਹੁਣ ਇਹ ਨਹੀਂ ਪਤਾ ਵੀ ਛੇ ਘੰਟੇ 'ਚ ਤਾਂ ਜ਼ਿਆਦਾ ਭਰਨਾ ਚਾਹੀਦਾ ਤਾਂ ਵੈਸੇ। ਮੋਟਰਾਂ ਵੀ ਕਹਿੰਦੇ ਦੋ ਚਲਾਈਆਂ ਹੋਈਆਂ, ਇੱਕ ਉੱਧਰ ਵਾਲੀ ਇੱਕ ਇੱਧਰ ਵਾਲੀ। ਬਾਕੀ ਇਹ ਧਰਤੀ ਪਾਣੀ ਪੀਂਦੀ ਵੀ ਬਹੁਤ ਆ। ਹੁਣ ਦੇਖਦੇ ਹਾਂ ਅੱਗੇ ਵੀ ਜਾਂ ਪਹਿਲਾਂ ਰੋਡੇ ਬਾਈ ਨੇ ਨਾ ਮਾੜਾ ਮੋਟਾ ਛੱਡਿਆ ਵਾ ਹੋਵੇ ਪਾਣੀ ਉੱਧਰ ਉਹਦੇ, ਕਿਉਂਕਿ ਦਵਾਈ ਦੂਈ ਪਾਈ ਵੀ ਆ ਨਾ ਉਹਨੇ, ਉਹਦੇ ਕਰਕੇ ਵੀ ਹੋ ਜਾਂਦਾ ਬੰਦੇ ਨੂੰ ਕਿਤੇ ਵੀ ਚਲੋ ਦਵਾਈ ਦੇ ਫਿਰ ਕੋਰਸ ਜਿਹਾ ਪੂਰਾ ਕਰਨਾ ਹੁੰਦਾ ਥੋੜ੍ਹਾ ਜਿਹਾ ਕੁ। ਤੇ ਵਿੱਕੀ ਲੱਗਿਆ ਹੋਇਆ ਹੁਣ। ਐ ਡੰਡਾ ਜ਼ਿਆਦਾ ਕੱਸ ਹੋਇਆ ਵਾ ਥੋੜ੍ਹਾ ਜਿਹਾ, ਡੰਡਾ ਵੀ ਖੁੱਲ੍ਹਦਾ। ਡੌਲਾਂ ਡੂਲਾਂ ਜੀ ਭਈਆ ਰੱਖ ਕੇ ਐਨ ਓਕੇ ਕਰਵਾਇਆ ਵਾ ਕੰਮ ਡੌਲਾਂ ਵਾਲਾ ਵੀ। ਹੂੰ ਇੱਧਰ ਹੈਗੇ ਜੀ ਸਾਡੇ ਰੋਡੇ ਬਾਈ ਵਾਲੇ ਆਹ, ਕਿਉਂਕਿ ਜਿਹੜੇ ਮਾਲਕਾਂ ਦੀ ਜ਼ਮੀਨ ਹੈ ਸੂਰਜਪੁਰੀਆ, ਸੂਰਜਪੁਰੀਆਂ ਦੀ ਜ਼ਮੀਨ ਹੈ ਜੀ ਇਹ, ਦਸ ਕਿੱਲੇ ਆ ਜੀ ਉਹਨਾਂ ਦੇ ਉਰੇ। ਦਸਾਂ ਦਸ ਪਤਾ ਨਹੀਂ ਗਿਆਰਾਂ ਕੁ ਕਿੱਲੇ ਹੈਗੇ, ਛੇ ਰਾਜੂ ਰੋਡੇ ਬਾਈ ਕੋਲ ਹੈ ਤੇ ਉਹਨਾਂ ਰੋਡੇ ਬਾਈ ਕੋਲ ਮੈਨੂੰ ਘੱਟ ਵੱਧ ਲੱਗਦੇ ਥੋੜ੍ਹੇ ਜਿਹੇ, ਮੇਰੇ ਕੋਲ ਪੰਜ ਕਿੱਲੇ ਜਾਣੀ ਪੂਰੇ। ਤੇ ਹੁਣੇ ਮੈਂ ਕਹਿੰਦਾ ਸ਼ੁਰੂ ਕਰਿਆ ਇਹਨੇ ਵੀ ਹਲ ਕੰਮ, ਪਾਣੀ ਜਿੱਦਾਂ ਪੂਰਾ ਹੀ ਹੁੰਦਾ ਵਾ ਹਲ। ਅੱਛਾ ਥੱਲੇ ਪਾਸੇ ਹਲ ਸੁੱਕਾ ਹੈ ਥੋੜ੍ਹਾ ਜਿਹਾ ਖੇਤ। ਪਾਪਾ ਜੀ ਵੀ ਘੁੰਮਦੇ ਫਿਰਦੇ ਆ ਉਹ ਸਾਈਡ ਪਰ।
ਟਾਈਮ ਤਾਂ ਖਾਸਾ ਹੋ ਗਿਆ, ਤੁਸੀਂ ਬਾਰਾਂ ਵਜੇ ਕਹਿੰਦੇ ਲਾਈਟ ਆ ਗਈ, ਭਰਿਆ ਕੁਝ ਵੀ ਨਹੀਂ ਹੈਗਾ ਇੱਥੇ।
ਇਹ ਭੱਜ ਲਈ ਹੁਣ ਵਿੱਚ ਨੂੰ।
ਭੱਜ ਲਈ
ਹਾਂ, ਫੋਨ ਕਰਿਆ
ਬਸ। ਕਿੰਨਾ ਕਿੰਨਾ ਕੁ ਟਾਈਮ ਭੱਜੀ ਰਹੀ? ਜਾਂ ਤਾਂ ਤੁਸੀਂ ਫੋਨ ਕਰਦਾ ਕਹਿੰਦੇ ਭਰ ਗਿਆ ਆ ਜਾਓ।
ਅੱਜ ਥੋੜਾ ਥਾਂ ਤਾਂ ਹੋਈ ਨਹੀਂ, ਜਦੋਂ ਭੱਜ ਗਈ।
ਅੱਛਾ, ਹੁਣੇ ਆਈ ਹੈ ਫਿਰ ਜੱਦੀ ਉਹ।
ਇਹ ਆਈ ਕੋ ਹਾਂ, ਪੌਣਾ ਘੰਟਾ ਤੱਕ ਲੱਗਿਆ ਰਿਹਾ।
ਓਹੋ, ਮੈਂ ਵੀ ਕਹਾ ਮੈਂ ਮੋਟਰਾਂ ਤਾਂ ਦੋ ਚੱਲਦੀਆਂ ਐ, ਵੀ ਉਹ ਵੀ ਚੱਲਦੀ ਆਪਣੇ ਚੱਲਦੀ ਕਿ ਉਹਨਾਂ ਚੱਲ ਪਈ ਬਾਈ ਦੇ।
ਮੈਂ ਉਹ ਵੀ ਆ ਗਿਆ ਜੇ ਆਪਣੇ ਆਪਣੇ ਚੱਲਦੀ ਆ।
ਅੱਛਾ, ਮੈਂ ਕਿਹਾ ਵੀ ਭਰਨਾ ਤਾਂ ਖਾਸਾ ਚਾਹੀਦਾ, ਤਾਂ ਲਾਈਟ ਭੱਜ ਗਈ ਦਾ ਮਤਲਬ ਵਿੱਚ।
ਮੈਂ ਭੱਜ ਗਈ, ਪੌਣਾ ਘੰਟਾ ਜਿਹੜਾ ਕਿਤੇ ਤਾਂ ਲਾਈਟ ਦਾ ਉੱਥੇ ਖੜ ਜਾਂਦੀ ਹੈ।
ਹੂੰ, ਇਹ ਵੀ ਗੱਲ ਹੈਗੀ ਹੈ। ਦੋਹਰੇ ਵੱਜੂਗਾ ਇਹਦਾ ਵਿੱਚ ਹਨਾ ਥੋੜਾ ਜਿਹਾ ਕੁ।
ਹੋਰ ਹੋਰ ਵੱਜਣਾ ਬਹੁਤ
ਹਾਂ,
ਐੜਿਆ ਨਾ ਖੇਤ ਬਹੁਤ
ਹੂੰ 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 ਹੂੰ, ਇਹ ਗੱਲ ਹੈਗੀ ਆ।
ਡੇਲੀ ਨਹੀਂ। ਨਾਲੇ ਗੱਲੀ ਜੀ ਬਣ ਦੇਖ ਰੋਡੇ ਨੇ ਦੂਰਾ ਸੁਹਾਗਾ ਮਾਰੇ ਦੂਰੇ ਪਾਏ ਪਾਲੇ ਪਾਣੀ ਆਪਣੇ ਖੜਾ ਥੋੜਾ ਹਿਲਦੇ ਨਹੀਂ।
ਹੂੰ ਹੂੰ, ਇਹ ਵੀ ਹੈਗਾ।
ਕੱਦੂ ਬਣ ਜਾਂਦਾ ਨਾ ਪੂਰਾ।
ਲਓ ਜੀ, ਹੁਣ ਤੁਸੀਂ ਦੇਖ ਲਓ ਵੀ ਟਾਈਮ ਹੁਣ ਟਟੀਰੀਆਂ ਨਹੀਂ ਦਿਖਦੀਆਂ ਖੇਤਾਂ ਦੇ ਵਿੱਚ। ਟਟੀਰੀਆਂ ਨੂੰ ਵੀ ਪਤਾ ਲੱਗ ਗਿਆ ਵੀ ਬਈ ਹੁਣ ਪਾਣੀ ਲੋਕਾਂ ਨੇ ਛੱਡਤਾ। ਦੇਖ ਲਓ ਵੀ ਕੁਦਰਤ ਕਿਹੋ ਜਿਹੀ ਚੀਜ਼ ਆ, ਤੇ ਜਾਨਵਰ ਵੀ ਦੇਖ ਲਓ ਵੀ ਉਹੋ ਜਿਹੀ ਜਗ੍ਹਾ ਐਨ ਡੌਲਾਂ ਦੇ ਉੱਪਰ ਆ ਕੇ ਵੀ ਇੱਥੇ ਪਾਣੀ ਨਹੀਂ ਚੜ੍ਹਦਾ। ਕਿਸੇ ਸਿਆਣੇ ਬੰਦੇ ਨੇ ਇੱਕ ਗੱਲ ਕਹੀ ਸੀ, ਕਹਿੰਦੇ ਵੀ ਜਿੱਦਣ ਟਟੀਰੀਆਂ ਨੇ ਆਂਡੇ ਦਰਖਤਾਂ ਪਰ ਦੇ ਦਿੱਤੇ ਜਾਂ ਕੋਠਿਆਂ ਪਰ ਦੇ ਦਿੱਤੇ, ਉਹ ਸਾਲ ਤੁਸੀਂ ਇਹ ਸੋਚ ਲਓ ਵੀ ਹੜ੍ਹ ਆਊਗਾ। ਵੀ ਇਹਨਾਂ ਨੂੰ ਸਿਆਣੇ ਨੇ ਗੱਲ ਕਹੀ ਵੀ ਇਹਦਾ ਮਤਲਬ ਕਿ ਜਿਹੜੇ ਇਹ ਪੰਛੀ ਨੇ ਇਹਨਾਂ ਨੂੰ ਗਿਆਤ ਹੈਗਾ ਏ ਵੀ ਆਉਣ ਵਾਲੇ ਮਹੀਨੇ ਦੇ ਵਿੱਚ ਕਿਆ ਹੋਣਾ ਹਨਾ। ਤੇ ਉਹ ਕਹਿੰਦੇ ਆ ਵੀ ਜੇਕਰ ਬੰਦਾ ਬੰਦੇ ਕੋਲ ਵੀ ਇਹ ਸ਼ਕਤੀਆਂ ਹੈਗੀਆਂ ਸਾਰੀਆਂ, ਉਹ ਵੀ ਪਤਾ ਕਰ ਸਕਦਾ ਏ, ਪਰ ਉਹਦਾ ਧਿਆਨ ਸਾਨੂੰ ਨਹੀਂ ਪਤਾ ਵੀ ਉਹ ਕਿਵੇਂ ਆ, ਨਾ ਸਾਨੂੰ ਕੋਈ ਦੱਸਣੇ ਵਾਲਾ ਉਹ ਹਨਾ। ਬੰਦਾ ਵੀ ਪਤਾ ਕਰ ਸਕਦਾ ਏ ਵੀ ਕਦ ਕਿਆ ਹੋ ਜਾਣਾ ਹਨਾ। ਬਹੁਤ ਸਾਰੇ ਆਪਾਂ ਕਈ ਵਾਰ ਸਾਧੂ ਸੰਤਾਂ ਦੀਆਂ ਗੱਲਾਂ ਸੁਣਦੇ ਵੀ ਆ ਤੇ ਉਹ ਸੱਚੀਆਂ ਵੀ ਹੁੰਦੀਆਂ, ਉਹਨਾਂ ਨੂੰ ਗਿਆਤ ਹੁੰਦਾ ਹਨਾ। ਤਾਂ ਇਸੇ ਤਰੀਕੇ ਗੱਲ ਹੁਣ ਦੇਖ ਲਓ, ਕੁਦਰਤ ਦੇ ਤੌਰ 'ਤੇ ਦਿਖਦੀ ਨਹੀਂ ਕਿਤੇ ਟਟੀਰੀ ਘੁੰਮਦੀ ਖੇਤ ਦੇ ਵਿੱਚ ਨਹੀਂ। ਉੱਧਰ ਜਿੱਦਣ ਮੈਂ ਖੇਤ ਪਹਿਲਾਂ ਬਾਹਰ ਆਇਆ ਸੀਗਾ, ਇੱਕ ਡੋਲ, ਦੋ, ਤਿੰਨ, ਚਾਰ ਜਗ੍ਹਾ ਟਟੀਰੀਆਂ ਨੇ ਆਂਡੇ ਦਿੱਤੇ ਹੋਏ ਸੀਗੇ। ਤੇ ਉਹ ਕੁਦਰਤ ਦੇ ਰੰਗ ਹੈ, ਇਹਨਾਂ ਦਿਨਾਂ ਦੇ ਵਿੱਚ ਉਹਨੇ ਆਂਡੇ ਦੇਣੇ ਦੇ ਮੈਦਾਨ ਦੇ ਵਿੱਚ। ਚਲੋ ਜੀ, ਹੁਣ ਤਾਂ ਮੈਂ ਚੱਲਦਾ, ਹੁਣ ਵਿੱਕੀ ਦਾ ਕੰਮ ਰਹਿ ਗਿਆ ਪਿੱਛੇ, ਮੈਂ ਚੱਲਦਾ ਹੁਣ ਘਰ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੰਮ ਚੱਲ ਰਿਹਾ ਜੀ ਜੀਰੀ ਦਾ, ਪਰ ਰੱਬ ਮੀਂਹ ਨਹੀਂ ਪਾ ਰਿਹਾ ਜੀ। ਮੀਂਹ ਪੈਣਾ ਜ਼ਰੂਰੀ ਹੈ।
ਦੱਖਣ ਕੱਲ੍ਹ ਬਹੁਤ ਸਪੀਡ ਨਾਲ ਚੱਲਿਆ ਅਤੇ ਸ਼ਾਇਦ ਕਿਤੇ ਮੀਂਹ ਵੀ ਪੈ ਗਿਆ ਹੋਵੇ, ਪਤਾ ਨਹੀਂ। ਕਿਉਂ ਰਾਤ ਇੱਥੇ ਤੇ ਮੈਂ ਨੌ ਵਜੇ ਗਿਆ, ਸਵੇਰੇ ਸਾਜਰੇ ਫੇਰ ਵਾਪਸ ਆ ਗਏ। ਆਹੀ ਚਾਰ ਦਿਨਾਂ ਜ਼ੋਰ ਲਾਉਣ ਦੇ, ਸਵੇਰੇ ਤੜਕੇ ਵੇ ਚਾਰ ਵਜੇ ਦੀ ਪਾਵਰ ਆਈ ਵੀ ਹੈ ਜੀ ਉਰੇ ਵਾਪਸ। ਹੁਣ ਉਹ ਕਿੱਲੇ ਦਾ ਪਾਣੀ ਲੰਮ ਸਮ ਜਿਹਾ ਪੂਰਾ ਹੀ ਕਰਿਆ ਮੋਟਰ ਨੇ, ਵਿੱਚ ਨੂੰ ਫਲਟ ਪੈ ਗਿਆ ਥੋੜ੍ਹਾ ਜਿਹਾ, ਲਾਈਟ ਹੋ ਗਈ ਬੰਦ। ਅਤੇ ਹੁਣ ਬਾਈ ਕਹਿੰਦਾ ਚੱਲ ਮੈਂ ਕਰਦਾ ਕੱਦੂ, ਨਾਲੇ ਪ੍ਰਸ਼ਾਦਾ ਲਿਆਇਆ ਸੀ, ਛਕ ਲਿਆ ਜੀ। ਪਾਪਾ ਜੀ ਨੇ ਵੀ ਛਕ ਲਿਆ, ਮੈਂ ਵੀ ਛਕ ਲਿਆ, ਇੱਕ ਭਈਆ ਜਿਹੜਾ ਰੱਖਿਆ ਆਪਾਂ ਨੇ ਉਹਨੇ ਵੀ ਛਕ ਲਿਆ ਜੀ। ਅਤੇ ਥੱਲੇ ਉੱਧਰ ਪਾਣੀ ਪੂਰਾ ਹੋ ਗਿਆ ਆਪਣੇ। ਹੁਣ ਆਹ ਖੇਤ ਦਾ ਲੱਗਿਆ ਕੱਦੂ ਕਰਨ। ਵੈਸੇ ਜੇ ਮੀਂਹ ਪੈ ਜਾਵੇ ਜੀ ਉਹਦੇ ਵਰਗਾ ਸਵਾਦ ਕੋਈ ਨਹੀਂ, ਨਾਲੇ ਜੀਰੀ ਬਹੁਤ ਵਧੀਆ ਚੱਲਦੀ ਆ ਅਤੇ ਕੁਛ ਪਾਣੀ ਵੀ ਘੱਟ ਧਰਤੀ 'ਚੋਂ ਕੱਢਣਾ ਪਊਗਾ। ਬਾਕੀ ਲੱਗੇ ਵੇ ਜੀ ਉੱਧਰ ਜਾਨਵਰ ਬੰਗਲੇ ਆਪਣੀ ਖੁਰਾਕਾਂ ਲੱਭਣ ਵਿੱਚ, ਤੇ ਟਰੈਕਟਰ ਵੜਿਆ ਬਾਅਦ 'ਚ, ਪਹਿਲਾਂ ਬੰਗਲੇ ਆ ਕੇ ਖੇਤ ਦੇ ਵਿੱਚ। ਇਹਨਾਂ ਨੇ ਵੀ ਦੇਖੋ ਕਿੱਧਰ ਤੇ ਕਿੱਧਰ ਨੂੰ ਮਹਾਰਾਜ ਨੇ ਬਿਉਂਤ ਬਣਾਈ ਵੀ ਆ ਵੀ ਹੁਣ ਕਿੰਨੇ ਸੁੰਡੀਆਂ ਭੁੰਡੀਆਂ ਦੀ ਅੱਜ ਜੂਨੀ ਬਦਲ ਦੇਣੀ ਆ ਬੰਗਲਿਆਂ ਨੇ। ਟਟੀਰੀ ਵੀ ਟੀ ਟੀ ਕਰਦੀ ਫਿਰਦੀ ਆ, ਤੇ ਕੁਛ ਨਹੀਂ ਪਤਾ ਵੀ ਇਹਦੇ ਆਂਡੇ ਹੀ ਹੋਵੇ ਪਾਣੀ ਦੇ ਵਿੱਚ ਕਿਤੇ ਤੈਰਦੇ। ਕੱਲ੍ਹ ਹੈਗੇ ਤੇ ਜੀ ਮੈਂ ਚੱਕ ਕੇ ਸਾਈਡ ਪਰ ਕਰਤੇ, ਉਹ ਪਾਣੀ ਦੇ ਵਿੱਚ ਤੈਰਦੇ ਫਿਰਦੇ ਤੇ ਇਹ ਵੀ ਆੜੀ ਬਹੁਤ ਟਰੈਕਟਰ ਮੂਹਰੇ ਮੇਰੇ ਜੀ ਆ ਕੇ। ਮੈਂ ਵੀ ਦੇਖੀ ਗਿਆ, ਮੈਂ ਪਾਣੀ ਦੇ ਵਿੱਚ ਕਿਆ ਹੋਊਗਾ। ਫਿਰ ਮੈਂ ਉੱਤਰ ਕੇ ਜਦ ਦੇਖਿਆ ਜਿੱਥੇ ਬਹਿੰਦੀ ਤੀ ਇਹ ਖੜਦੀ ਤੀ, ਦੋ ਆਂਡੇ ਤੈਰਦੇ ਤੇ ਇਹਦੇ ਉੱਥੇ। ਹੱਥ ਤਾਂ ਮੈਂ ਲਾਇਆ ਨਹੀਂ, ਮੈਨੂੰ ਬਹੁਤ ਵਾਰ ਸੁਣ ਚ ਆਇਆ ਕਹਿੰਦੇ ਜੇ ਟਟੀਰੀ ਦੇ ਆਂਡਿਆਂ ਨੂੰ ਹੱਥ ਲਾ ਦਿਓ ਜਾਂ ਉਹਦੇ ਨਾਲ ਕੋਈ ਛੇੜਖਾਨੀ ਕਰ ਦਿਓ ਵੀ ਤਾਂ ਇਹ ਫਿਰ ਉਹਨਾਂ ਕੋਲ ਵਾਪਸ ਆਉਂਦੀ ਨਹੀਂ ਹੈਗੀ। ਮੈਂ ਤਾਂ ਇੱਦਾਂ ਹੀ ਕਹੀ ਪਰ ਰੱਖ ਕੇ ਉਹਨੂੰ ਟਿਕਾ ਕੇ ਪਿਆਰ ਨਾਲ ਵੱਟ ਪਰ ਰੱਖਤੇ ਸਾਈਡ ਪਰ। ਬਾਕੀ ਹੁਣ ਪਤਾ ਨਹੀਂ ਉੱਥੇ ਵਾਪਸ ਉਹਨਾਂ ਕੋਲ ਗਈ ਹੋਣੀ, ਪਤਾ ਨਹੀਂ ਨਹੀਂ, ਇਹ ਤਾਂ ਹੁਣ ਰੱਬੇ ਜਾਣਦਾ। ਨਹੀਂ ਇਹ ਟਾਈਮ ਤੱਕ ਤਾਂ ਇਹ ਬੱਚੇ ਕੱਢ ਲੈਂਦੀ ਆ, ਪਤਾ ਨਹੀਂ ਹੁਣ ਕਈ ਦੇਖਿਆ ਮੈਂ ਟਟੀਰੀ ਉੱਥੇ ਸਾਡੇ ਪਿੰਡ ਵਾਲੀ ਮੋਟਰ ਪਰ ਜੀ ਉਹਨੇ ਬੱਚੇ ਕੱਢੇ ਹੋਏ ਆ, ਉਹ ਨੱਠੇ ਫਿਰਦੇ ਖੇਤਾਂ ਦੇ ਵਿੱਚ।
ਤੇ ਦੋਹਰ ਕਰਨਾ ਜੀ, ਤਾਂ ਕਰਕੇ ਫਿਰ ਕੁਛ ਰੂਟਾਵੀਟਰ ਦੇ ਸਾਡੇ ਚੱਕਰ ਵੀ ਨਹੀਂ ਮਿਲਦੇ ਇਹਦੇ ਨਾਲ। ਜੇ ਅਸੀਂ ਛੋਟੇ ਗੇਅਰ 'ਚ ਪਾਉਂਦੇ ਹਾਂ ਤਾਂ ਮਲਾਈ ਘੱਟ ਕਰਦਾ ਅਤੇ ਗੇੜੇ, ਸੌਰੀ, ਰੂਟਾਵੀਟਰ ਦੇ ਗੇੜੇ ਜ਼ਿਆਦਾ ਹੋ ਜਾਂਦੇ ਆ ਜੇ ਗੇਅਰਾਂ 'ਚ ਪਾਉਂਦੇ ਆ। ਜੇ ਹੁਣ ਹਾਈ 'ਚ ਲੱਗੇ ਹੋਏ ਵਾਹੁਣ ਤਾਂ ਚੱਲਦਾ ਤਾਂ ਸਹੀ ਉਹ, ਚੱਲ ਕੱਦੂ ਹੋਣਾ ਚਾਹੀਦਾ, ਗਾਹਣ ਹੋਣਾ ਚਾਹੀਦਾ, ਜਿਵੇਂ ਮਰਜ਼ੀ ਹੋਵੇ।
ਗਰਮੀ ਹੋਈ ਵੀ ਹੈ ਜੀ ਐਨ ਪੂਰੀ, ਤੇ ਬੰਦੇ ਕਰਦੇ ਆ ਮੈਨੂੰ ਤੰਗ, ਕਹਿੰਦੇ ਅੱਜ ਵੀ ਨਹੀਂ ਤੇਰੇ ਧਾਨ ਲੱਗਣੇ ਹੈਗੇ। ਹਾਲੇ ਤਾਂ ਪਤਾ ਕੁਛ ਨਹੀਂ ਹੈਗਾ। ਹੁਣ ਮੈਂ ਮਾਰਤੀਆਂ ਨੂੰ ਚਾਰ ਝਿੜਕੀਆਂ, ਕਹਿੰਦੇ सरदार किसी और का किला छोड़ना पड़ेगा तब तुम्हारे पास आना पड़ेगा। हाँ, तो अभी खाना खुना खा लिया?
खाना खाना खा लिया, दो घंटे के बाद में जाएगा अपना में सरदार जी।
हाँ, कोई बात नहीं, मेरे को पता ये क्या कर रहा है, गंदी बात है, आप लोगों ने पंजाब में गंद डाल दिया ले आकर।
चलो ठीक है,
कोई बात <laughs> खा ले खा ले खा ले खा ले, कोई बात नहीं। किधर रहते हो फिर? इधर रहते हो? मैंने आप तक अभी आप अभी इधर क्या कर रहे हो फिर काम करने के टाइम में?
खाना खाया अभी।
खाना खाकर अभी लेटेंगे थोड़ा सा। हाँ ठीक है ठीक है, बढ़िया बढ़िया।
हाँ,
आज तो लगता है कुछ मुर्गा शुर्गा बना रखा आप लोगों ने मेरे को।
रात में बनाया था।
अच्छा, रात में बनाया था, ठीक है ठीक है ठीक है, बढ़िया। खाओ भाई, खाने वाली चीज़ है। हम्म कैसा? बढ़िया है। आज लाइट भगा दिया आपने यार। हाँ, लाइट भगा दिया, काम खराब कर दिया तुम लोगों ने। ये वाली लाइट तो है, अंदर वाली पक्खा चल रहा है। दो घंटे तक चलोगे फिर? हैं, ठीक है, बढ़िया। ਬੰਦੇ ਲੈਣ ਪਹੁੰਚ ਗਏ ਜੀ ਦੁਬਾਰੇ ਫਿਰ ਪਿੰਡ ਤੋਂ, ਤੇ ਗੱਡੀ ਦੇ ਵਿੱਚ ਤੇਰਾਂ ਬੰਦੇ ਕਿਵੇਂ ਐਡਜਸਟ ਕਰਨੇ ਆ ਹੁਣ ਇਹ ਨਹੀਂ ਸਮਝ ਲੱਗਦੀ। ਮੈਂ ਕਰੀਆਂ ਹੁਣ ਜੀ ਅੰਦਰਲੇ ਪਾਸੇ ਦੇ ਧੱਕਾ ਮੁੱਕੀ ਜਾਣਾ ਦਾ, ਗਾੜੀ ਪਿੱਛੇ ਕੋ ਚੱਲਦੀ ਆ, ਜਾਣੇ ਤੇ ਜਾਣੇ ਤੇ ਕੋਈ ਬਾਤ ਨਹੀਂ। ਇਹ ਐਕਣਾ ਬਿਠਾ ਲਿਆ ਜੀ ਹੁਣ ਧੱਕਾ ਜਿਹਾ ਕਰਕੇ। चप्पल ही एक साइड में रख देते कहीं पे, सारा मिट्टी मुट्टी बीच में घुस जाएगा। हाँ,
थोड़ा और कुछ नहीं पूरा
कोई रह गया बंदा?
चलो बंदा।
ये बंदा उधर है यार लगा।
हाँ, बंदा क्या हुआ किधर है? वहां पे इधर को निकल जाएंगे, इधर से जाएंगे।
जैसे
कितने हो गए? तीन तीन छः।
रोटी ले ले
वो अपना खल रखनी उसकी रखनी।
दूटा राख दे, दूटा तीनटा
चलो देखते हैं जी कितना बनती गलबात होना। और टाकी में से घुस जा। हाँ
और बंदा कितने मेजबान और नहीं खत्म थी।
तेरू तो कोनो
ਲਓ ਜੀ, ਪਹੁੰਚ ਗਏ ਜੀ। ਦੇਖਿਓ, ਬੰਦੇ ਬੰਦੇ ਦਾ ਮੂੰਹ ਨਹੀਂ ਪਛਾਣਿਆ ਜਾਂਦਾ ਹੈਗਾ।
ਤਾਰ ਦੇ ਬੇਹੋਸ਼ ਤਾਂ ਨਹੀਂ ਹੋ ਗਏ ਵਿੱਚ?
आ जाओ, अब गिनती शुरू होगा इसका।
ਉਹਦੇ ਉਹਦੇ ਇੱਕ
ਚਲੋ ਗਿਣਤੀ ਨਾਲ।
एक, दो,
ਦੋ ਤੇ ਤਿੰਨ
ਤੀਆ ਮਾਮਾ, ਚੌਥਾ ਮਾਮਾ, ਚਾਰੇ ਮਾਮੇ ਆ
ਚਾਰ
ਅਰੇ ਬਾਬਾ ਰੇ।
ਗਏ।
ਬਸ ਫੜਾਈ ਵੀ ਬਾਈ।
ਹੈਂ, ਬੱਲੇ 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 ਬੱਲੇ, ਵਾਇਰਲੈਸ ਗੈਲੇ ਚੱਕੀ ਵੀ ਹੈ।
ਪੰਜ ਛੇ ਖੜੇ ਵਿੱਚ ਆਪਣੀ ਗਈ ਤੇਰਾ
ਲੈ, ਬੱਲੇ ਬੱਲੇ ਬੱਲੇ, ਹੋਰ ਆ ਗੱਡੀ ਕੋਈ
ਲੈ ਹਲੇ ਤਾਂ ਆਪਣੇ ਕਿਹੜੇ ਆ ਵਿੱਚ
ਇਹ ਲਓ ਜੀ,
ਹੋਰ?
ਉਹ ਬਾਈ ਉਹ ਆਦਾ ਨਾ ਟ੍ਰੇਨ ਵਾਲੇ ਕੰਮ ਕਰਦਾ।
ਬੱਲੇ,
ਕਦੀ ਲਾ
ਰਗਾੜੇ ਤੋੜਤਾ ਤਾਂ ਹਲੇ ਹਲੇ ਵੀ ਹੈਗਾ ਵਿੱਚ ਇੱਕ।
ਗੱਡੀ ਹਲੇ ਹੀ ਭਰੀ ਪਈ ਆ, ਇੱਕ ਹੋਰ ਨਿਕਲਿਆ।
ਤਾਂ ਪਾਵੜ ਲੈ।
ਕਿੰਨਾ ਬੰਦਾ ਹੈ? ਤੇਰਾ ਚੌਦਵਾਂ ਲੀਟਰ ਬਾਈ ਹੈ।
ਲਾ ਵੀ
हाँ।
ਉਹ ਡਾਊਨ ਲੈਣਾ
ਨਹਾ ਲਓ ਜੀ, ਠੰਡੇ ਹੋਣਾ, ਮੋਟਰ ਚੱਲਦੀ ਹੈ।
ਚਿੰਬੜ ਤੋਂ ਫਿਰ।
ਨਹਾ ਲਓ ਜੀ, ਥੱਕ ਗਏ। ਪਾਣੀ ਪੂਣੀ ਪੀ ਲਓ ਜੇ ਸਾਹ ਨਹੀਂ ਆਇਆ ਪੂਰਾ।
ਬਈ ਇਹਦਾ ਐਂ ਦੇਖਦੇ ਜਿੱਕਣਾ ਖੜ ਕੇ ਵੀ ਪਤਾ ਨਹੀਂ ਕਿਆ ਕੈਮਰੇ ਚ ਕੱਢ ਕੱਢ ਦੇਖੀ
ਠੀਕ ਹੈ, ਰੌਣਕ ਅਸੀਂ ਤਾਂ ਦੇਖਦੇ ਵੀ ਰੌਣਕ ਲੱਗ।
ਦੇਖਦਾ ਕਿੱਡੀ ਰੌਣਕ ਲੱਗ ਗਈ ਮੋਟਰ 'ਤੇ ਮਿੰਟਾਂ ਤੇ ਘੰਟਾ ਜੀ।
ਪਨੀਰ ਦਾ ਖਾਇਆ ਨਹੀਂ ਬਾਈ ਇਹਨਾਂ ਨੇ ਕਿਆਰੀ।
ਨੇਤਰੋ ਕੁੱਕੜੀ ਵੇ ਤੇਰੀ ਖਾ ਲੈ, ਅਸੀਂ ਰੱਖਦੀ ਨਹੀਂ ਵੀ ਆਉਣਾ ਉਹਨੇ।
ਠੀਕ ਆ,
ਦੇਖ ਲਈ ਬਾਈ, ਗੁੱਲਾ ਜਿਹਾ ਫੂਕ ਨਾ ਹੋ ਜਾਵੇ।
ਚਲ ਠੀਕ ਆ।
ਨਹਾ ਕੇ ਪੜ ਦੋ, ਕੰਮ ਕਰ ਦੋ ਸਾਰੇ ਹੀ।
ਵਾਹ ਜੀ ਵਾਹ, ਚੱਲ ਹੈਗੇ ਦੋ ਦਾਣੇ। हाँ, नहाएंगे अभी? क्या सोचता है अभी? घुस जाओ, घुस जाओ, बाहर जाओ, बाहर जाओ।
पानी वानी पी रहा जी।
P low, P low, P low, P low. चाय कितने बजे लेकर आए ये बताओ मेरे को।
चाय कितने बजे लेके आएगा? एक घंटे के बाद लेके आएगा।
एक घंटे के बाद, ठीक है, आ जाएगा। ਲਓ ਜੀ, ਰੋਟੀ ਖਾ ਕੇ ਹਟ ਗਏ ਬੰਦੇ। ਚਾਹ ਇਹਨਾਂ ਵਾਸਤੇ ਲਿਆ, ਨਾਲੇ ਲਿਆਂਦਾ ਮਿੱਠਾ। ਕਹਿੰਦੇ ਲੱਡੂ ਖਾਣੇ, ਲੱਡੂ ਦੀ ਜਗ੍ਹਾ ਲਿਆਂਦੇ ਪਤੀਸੇ। ਲੱਡੂ ਉਹਦੇ ਕੋਲ ਘੱਟ ਸੀਗੇ ਬੰਦੇ ਕੋਲ। ਮੱਥਾ ਮੱਥਾ ਟੇਕਣਾ है इसका?
आ जाओ
उधर टेकोगे खेत में क्या इधर ही टेकना है? इधर ही टेक देना, टेक दो फिर। हम्म, कैसा?
ਠੀਕ ਹੈ ਜੀ।
कितने कितने ए कितने कितने?
ले पेन डाल।
बाद में जोर फेंक दिया, जोर फेंक दिया गिलास में लाकर।
ਰੋਟੀ ਪਰਦੇਸੀਆਂ ਦੀ ਰੋਟੀ ਅਚਾਰ ਨਾਲ ਖਾਲੀ ਰੋਟੀ ਦੇਖ ਲਓ ਇਹਨਾਂ ਨੇ ਹੁਣ। ਲਓ ਜੀ, ਟੇਕਣ ਲੱਗਿਆ ਮੱਥਾ। ਟੇਪ ਲਗਾਇਆ ਹੋਗਾ। हम्म।
अधिकार पैसा दे दो।
क्या ये एक डब्बा लेकर आता था, बीस रुपये मैंने रख देने थे ऊपर, अभी दो डब्बे लेकर अभी भी पैसा मांग रहा ऊपर, है ना? एक डब्बा लेकर आता मैं बीस पचास रुपये रख देता ऊपर। <laughs> शर्म नहीं आता तेरे को? मैं कहा भी बंदे ज्यादा है, ज्यादा माल लेकर आओ इनको। नहीं खुलता,
पूरा हाथ को इन्हें खोली है है तेरी मन तर उन्नी खोलेगी ए खोल मात्र घर ले
ऐसा होता है। मत्था टेकना है, ये चाहे चलकर।
क्या घट गया जी?
चाय घट गया, ऐसा तो नहीं हो सकता यार भी चाय घट जाए यार। बीच में क्या है, ऐसे देखने से बढ़ जाएगा, डालो तो सही ना।
और
कौन रह गया? हो गया? ये कैसे बोल दिया घट गया? अच्छा देखा नहीं। हाँ लो, उन लोगों को भी दे देना है।
कुछ बोल रहे हैं?
हाँ
ਅੰਬੀ ਸੱਤਰ ਰੁਪਏ ਕਿਲੋ, ਪੰਜਾਹ ਰੁਪਏ ਕਿਲੋ, ਜਿਹੜੀ ਘੱਟ ਥੋੜੀ ਜਿਹੀ। ਲਓ ਜੀ, ਵਾਹ ਬਈ ਵਾਹ, ਤਾਂ ਹੀ ਤੇ ਜਾਣ ਨੂੰ ਜੀ ਨਹੀਂ
ਲਿਆ ਭਾਈ।
ਤੁਸੀਂ ਲੈ ਲਿਆ?
ਕਰਦਾ ਮੋਟਰ ਪਰ ਤੇ।
ਚੌਂਕੀ ਭੰਡਾਰਾ ਜਦੇ ਆ ਜਾਂਦਾ ਹੈ।
ਹਾਂ, ਕਦੇ ਕੁੱਕੜੀਆਂ ਆ ਗਿਆ, ਕਦੇ ਕੁਛ ਆ ਗਿਆ, ਕਦੇ ਕੁਛ
ਤੁਸੀਂ ਲੈ ਲਿਆ? ਤੁਸੀਂ
ਤੂੰ ਵੀ ਖਾ ਲੋ।
ਆ ਗਿਆ।
ਲੈਤਾ ਹੀ ਨਹੀਂ ਜੀ। ਉਹ ਪਹਿਲੇ ਤੁਸੀਂ ਲਾਓ।
ਉਹ ਲੈ ਲੈਣਾ ਹੈਗਾ ਡੱਬਾ ਇਹਨਾਂ ਕੋ ਹੋਰ
ਉਹ ਹੈਗਾ ਹੋਰ ਯਾਰ।
ਹੈਗਾ ਇਹ ਠੀਕ ਹੈ, ਇਹ ਚੱਕੋ। ਲੈ ਭਾਈ, ਇਹ ਘਰ ਦੀ ਪਨੀਰੀ ਕਰੇ ਵਾਧਾ ਹੈ।
ਲਓ ਭਾਈ, ਚਿੱਟਾ ਹੀ ਚਿੱਟਾ
ਹਾਂ।
ਹੈ ਵੀ ਬਦਾਮਾਂ ਵਾਲੀ ਨਾਲੇ। ਵਾਹ ਬਈ,
ਪਪੀਤਾ।
ਹਾਂ, ਅੱਜੇ ਸ਼ੁਰੂ ਕਰਿਆ।
बुढ़वा के ले।
ਲਓ ਜੀ, ਐਨੀ ਕੁ ਪਨੀਰੀ ਪੜਤੀ, ਕੁਛ ਉਹ ਚੋਈ ਦੇ ਵਿੱਚ ਪਜਾਤੀ ਜੀ ਪਰ ਇਹਨਾਂ ਨੇ, ਤੇ ਤਿਆਰੀ ਖਿੱਚਤੀ ਜੀ ਇਹਨਾਂ ਨੇ। ਕਹਿੰਦੇ ਅੱਜ ਸਾਜਰੇ ਜਾਣਾ ਹੈ ਘਰ ਨੂੰ, ਮੰਡ ਦੇ ਵਿੱਚ ਨੂੰ। ਤੇ ਆਪਾਂ ਗੱਡੀ ਲੈ ਕੇ ਪਹੁੰਚ ਗਏ। ਇਹਨਾਂ ਨੇ ਨਹਾ ਧੋ ਲਏ, ਪਾਣੀ ਪੂਣੀ ਦੇ ਨਾਲ ਹੁਣ ਲੱਗੇ ਹੋਏ ਆ ਸਾਫ ਸਫਾਈ ਜੀ ਕਰਨ, ਤੇ ਆਪਾਂ ਲੈ ਕੇ ਆ ਗਏ ਹੁਣ ਗੱਡੀ। ਚਲੋ ਫਿਰ, ਚਲੋ ਚਲੋ ਹਨਾ।
ਸਾਰੀ ਫੌਜ ਬਾਈ ਸਾਰੀ ਉਹ।
ਫੌਜ ਹਾਂ ਨਾਲ ਹੀ ਤਿਆਰ ਹੋ ਗਏ।
ਤੇ ਸਾਜਰੇ ਛੁੱਟੀ ਕਰ ਲੈ।
ਉਸਮੇਂ ਨਾ ਪੱਲੀ ਵਿਛਾ ਲੈ ਥੋੜਾ ਸਾ। ਕਹਿੰਦਾ ਪਤਾ ਨਹੀਂ
ਮੈਂ ਸਾਜਰੇ ਛੁੱਟੀ ਕਰ ਗਏ।
ਮਾਲ ਪੂਰਾ ਹੋ ਗਿਆ,
ਅੱਜ ਕੋਈ ਇਹਨਾਂ ਦਾ ਮੂਡ ਬਣਿਆ ਵਾ, ਮੈਨੂੰ ਲੱਗਦਾ ਕੋਈ ਖਾਣਾ ਪੀਣਾ ਹੋਣਾ ਅੱਜ ਇਹਨਾਂ ਨੇ।
ਮਾਲ ਪੂਰਾ ਹੋ ਗਿਆ।
ਅੱਜ ਕੁਛ ਸਪੈਸ਼ਲ ਬਣੇਗਾ ਹੱਸਦਾ।
ਹਾਂ, ਤਾਂ ਫਿਰ ਇਹਦਾ ਇਹਦਾ ਮਤਲਬ ਹੈ ਕੁਛ ਨਾ ਕੁਛ ਰਾਮ ਰੌਲਾ ਜਿਹਾ ਹੈਗਾ ਇਹਨਾਂ ਦਾ ਕੋਈ।
ਉਹ ਦੇਖਿਓ ਕਿਤੇ ਟੁੱਟਾ ਨਾ ਬਣਾ ਲਈ।
उसमें पल्ली डाला हुआ थोड़ा सा ना, पल्ली बिछा। ए, ए चप्पल था किसी का निकाला मैंने,
ਪੇਟ ਗਿੱਲੀ ਹੋਣੀ ਹੁਣ ਤੇਰੇ ਵਾਲੀ।
इसी में ना थोड़ा पल्ली बिछा लेना नीचे हो। हम्म एकदम से रुकना जरा, रुकता है थोड़ा सा यार, कोई गड़बड़ है कहीं पर लग नहीं रहा, ये कहाँ नहीं लग रहा है ये देखना पड़ेगा। हम्म, नहीं लग नहीं रहा, चलो कोई बात नहीं, देखना पड़ेगा, ऐसा सेटिंग करनी पड़ेगी। चलो बैठ जाओ। हाँ चपली एक साथ। ओ यार यार यार, गंदा ना ना गंदा ना ना करो यार, क्या कर रहे हो आप, ऐसा ना ना करो।
देख ये तो बात गलत कर दिया आपने यार। पल्ली बिछाने का क्या फायदा हुआ?
नीचे रख कर ना इसको पल्ली के ऊपर रखो ना इसको, इसीलिए तो पल्ली बिछाया।
हाँ हट जा यार,
एक एक साइड में हाथ से उठाकर ऐसे रख लो।
अपनी समझो गाड़ी को, बगानी मत समझो, अपनी समझ के चलो। बस आ गए सारी तो फिर गए मगर।
धक्का मुक्की होनी है पूरी।
हाँ
हम्म, चलो भी चलो चलो चलो।
ਇਹਨਾਂ ਨੇ ਇੱਥੇ ਨਹਾ ਲਏ, ਮੋਟਰ ਪਰ ਉੱਥੇ ਹੀ ਨਹਾ ਲੈਂਦੇ ਜਾ ਕੇ।
हम्म,
ਬੰਦੇ ਘਟਦੇ ਨਹੀਂ ਹੈਗੇ। ਛੱਤ ਪਰ ਸਟੈਂਡ ਲਾਉਣਾ ਪੈਣਾ ਮੈਨੂੰ ਲੱਗਦਾ।
वो सीधे होकर एक एक बंदे को और फंसा लो इधर को, बीच में आगे को मुंह कर कर।
ए आबै जाइ ने पच्छे में रह जाइ।
ठीक है।
ਸੀਟਾਂ
हाँ, ऐसे फंस जाओ।
ਆ ਦੋ ਹਜੇ ਘੱਟ ਆ, ਉਧਰਲੀ ਸਾਈਡ ਤੇ ਬੁਲਾਉਣੇ ਦੋ ਤਿੰਨ।
हाँ तो ਇਹ ਬਾ ਦੋ ਇਹਦੇ ਬਾਅਦ ਹੋਰ ਲਾ ਦੋ ਸਾਡੇ ਹਲ।
हाँ,
ਚੱਲਣਾ ਦੂਰ ਨਾ।
वो देख कहाँ पैर रख रहा है, चप्पल उतार दे।
ये नहीं लगाना है उनका।
क्यों लगा देते हैं?
नहीं लगाने लगाना है।
यार बहुत बन जाता है इसमें।
हाँ,
हाँ, लगा लो, चलो बैठो बैठो जल्दी से, पहले भूत तो तुम्हारा बना देंगे हम। आगे हो, लगा देंगे लगा देंगे।
हमर चाउर सुखले भीजल नहीं।
सुख लो है।
हाथ में लाकर साइड में रख, साइड में रख।
चलो फिर।
हमारे यहाँ नहीं से सुखले थे।
ये बन जाएगा भूत कहते हैं। हो जाओ आगे अभी।
आगे घुस जाओ, लत्तें इकट्ठी करो, पैर उठाओ।
ये लो, अभी किसी के सिर में मत लगने देना।
हाँ
ये one two three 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 three, चलो।
चल बाय, मिलते हैं सुबह। ਏਸੀ ਚਲਾ ਦੇ ਇਹਨਾਂ ਨੂੰ, ਗੱਡੀ ਦੇ ਟਾਇਰ ਦਬਾ ਤੇ ਰੱਖ ਕੇ ਥੱਲੇ ਨੂੰ।